ਸੀਗੀ ਆਪਾਂ ਉਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਿਹੜੀ ਸਰੋਂ ਦੇ ਬਾਰੇ ਗੱਲ ਕਰਦੇ ਆ ਜੀ, ਇਹ ਗੁੱਛਿਆਂ ਵਾਲੀ ਸਰੋਂ, ਮਤਲਬ ਇਹ ਜਿੰਨਾ ਕੋਲ ਲਈ ਉਹ ਤੇ ਪੰਦਰਾਂ ਸੋਲਾਂ ਕੁਇੰਟਲ ਆਂਦੇ, ਸੋਲਾਂ, ਪਰ ਚਲੋ ਮੈਂ ਨਾ ਬਾਰਾਂ ਤੇਰਾਂ ਹੀ ਨਿਕਲ ਜੇ ਇੰਨਾ ਹੀ ਬਹੁਤ ਹੈ, ਕਿਉਂਕਿ ਫਲ ਤਾਂ ਬਹੁਤ ਪਿਆ ਆ। ਤੇ ਵੇਖਦੇ ਆ ਜੀ, ਇਹਦਾ ਐਂਡ ਦੇ ਉੱਤੇ ਕੱਢਾਂਗੇ ਹਿਸਾਬ ਕਿਤਾਬ, ਤੁਹਾਨੂੰ ਦੱਸਾਂਗੇ ਵੀ ਮਤਲਬ ਕਿੰਨੀ ਨਿਕਲਦੀ ਆ। ਉਹਦਾ ਵੈਸੇ ਮੈਂ ਗੁੱਛਿਆਂ ਦੇ ਹਿਸਾਬ ਨਾਲ ਇਹਦੀ ਵੀਡੀਓ ਬਣਾ ਲਈ ਵੈਸੇ ਵੀ ਇਹਦਾ ਕਿਵੇਂ ਆ। ਥੋੜ੍ਹਾ ਜਿਹਾ ਥਾਂ ਵੱਧ ਬੀਜਿਆ ਸੀਗਾ। ਆਹ ਹੈ ਗੁੱਛੇ ਜਿਹੜੇ ਇੱਦਾਂ ਲੱਗੇ ਇਹਨੂੰ, ਆਹ ਗੁੱਛੇ ਜਿਹੇ ਇਹਨੂੰ, ਤੇ ਫਲ ਤਾਂ ਬਹੁਤ ਆ ਜੀ ਇਹਨੂੰ। ਬਾਕੀ ਦੇਖਦੇ ਆ ਕੀ ਨਿਕਲਦਾ ਇਹਦਾ ਹਿਸਾਬ ਕਿਤਾਬ, ਫਿਰ ਤੁਹਾਨੂੰ ਦੱਸਾਂਗਾ ਜੀ ਇਹਦਾ ਕੀ। ਇਹ ਤਿੰਨ ਕਨਾਲਾਂ ਥਾਂ ਹੈ ਜੀ ਟੋਟਲ, ਹੈ ਤਾਂ ਸਾਢੇ ਤਿੰਨ, ਇਹਦੇ ਵਿੱਚ ਥੋੜ੍ਹਾ ਜਿਹਾ ਥਾਂ ਜਾਂ ਦਸ ਕੁ ਮਰਲੇ ਜਿਹੜਾ ਥੱਲੇ ਪਾ ਲਓ, ਕੁਛ ਸਬਜ਼ੀ ਹੋਰ ਦਾਲਾਂ ਦੂਲਾਂ ਬੀਜੀਆਂ ਸੀਗੀਆਂ। ਮਤਲਬ ਤਿੰਨ ਕਨਾਲ ਥਾਂ ਦੇ ਵਿੱਚੋਂ ਵੇਖਦੇ ਹਾਂ ਜੀ, ਬਾਅਦ ਵਿੱਚ ਤੁਹਾਨੂੰ ਵੀਡੀਓ ਪਾਊਂਗਾ ਜੀ ਵੀ ਮਤਲਬ ਸਾਰਿਆਂ ਨੂੰ ਜਿੰਨਾ ਨੇ ਵੀ ਵੇਖਾਂਗੇ ਬਾਅਦ ਵਿੱਚ ਕੀ ਬਣਦਾ, ਕਿੰਨੀ ਐਵਰੇਜ ਕੱਢਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਹ ਸਰੋਂ ਕੱਢਣ ਦੇ ਆ, ਵੇਖਦੇ ਆ ਬਾਅਦ ਵਿੱਚ ਤੋਲ ਕੇ ਕੀ ਨਤੀਜਾ ਨਿਕਲਦਾ ਇਹਦਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਇਹ ਸਫਾਈ ਕਰਕੇ ਫਿਰ ਤੋਲ ਕੇ ਫਿਰ ਇਹਦੀ ਐਵਰੇਜ ਕੱਢ ਕੇ ਫਿਰ ਵੇਖਦੇ ਹਾਂ ਜੀ, ਫਿਰ ਔਨਲਾਈਨ ਪਾਉਂਦੇ ਹਾਂ ਜੀ। ਧੰਨਵਾਦ ਜੀ। ਮਤਲਬ ਹਾਰਵੈਸਟਿੰਗ ਹੋ ਗਈ ਹੈ ਜੀ ਤੇ ਉਹਦੀ ਸਫਾਈ ਸਫੂਈ ਕਰਕੇ ਥੋੜ੍ਹੀ ਜਿਹੀ ਰਹਿ ਗਈ, ਦੋ ਤਿੰਨ ਤੋੜੇ ਰਹਿ ਗਏ ਆ ਤੇ ਮਤਲਬ ਆਹ ਬਣੀ ਆ। ਤੇ ਇਹਦੀ ਹੁਣ ਬਾਅਦ ਵਿੱਚ ਵੇਖਦੇ ਹਾਂ ਜੀ ਵੀ ਇਹਦਾ ਕਿੰਨਾ ਤੋਲ ਦੇ ਹਿਸਾਬ ਨਾਲ ਕਿਵੇਂ ਨਿਕਲਦੀ ਆ। ਤੇ ਬਸ ਇੱਕ ਪ੍ਰੋਬਲਮ ਆਈ ਹੈ ਜੀ, ਉਹ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਦਿੰਦਾ। ਉਹ ਮੁਸ਼ਕਿਲ ਇਹ ਹੈ ਜੀ ਵੀ ਜਦੋਂ ਆਪਾਂ ਇਹਦੀ ਬਿਜਾਈ ਕੀਤੀ, ਆਪਾਂ ਇਹਦੀ ਸੁਪਰ ਸੀਡਰ ਨਾਲ ਬਿਜਾਈ ਕਰ ਲਈ, ਉਹਦੇ ਕਰਕੇ ਇਹ ਉੱਗੀ ਬਹੁਤ ਘੱਟ ਜੀ। ਹਾਂਜੀ, ਘੱਟ ਉੱਗਣ ਦੇ ਕਰਕੇ ਮਤਲਬ ਜਿਹੜਾ ਵੀ ਇੱਥੇ ਸਭ ਮੇਰੀ ਇਹਦੀ ਹਾਰਵੈਸਟਿੰਗ ਵਾਸਤੇ ਵੀਰ ਆਇਆ ਸੀਗਾ, ਉਹਨੇ ਵੀ ਕਿਹਾ ਵੀ ਬਹੁਤ ਜ਼ਿਆਦਾ ਵਿਰਲੀ ਉੱਗੀ। ਪਰ ਵਿਰਲੀ ਹੋਣ ਦੇ ਬਾਵਜੂਦ ਵੀ ਤੁਹਾਨੂੰ ਮੈਂ ਉਹਦੀ ਵੀਡੀਓ ਜ਼ਰੂਰ ਵਿਖਾਊਂਗਾ ਵੀ ਕਿੰਨੀ ਵਿਰਲੀ ਸੀਗੀ। ਆਹ ਤੁਸੀਂ ਵੇਖ ਸਕਦੇ ਹੋ।
ਤੇ ਬਹੁਤ ਜ਼ਿਆਦਾ ਵਿਰਲੀ ਸੀਗੀ ਇਹ ਹਜੇ, ਤੇ ਵਿਰਲੀ ਹੋਣ ਕਰਕੇ ਵੀ ਫਿਰ ਵੀ ਇਹ ਮਤਲਬ ਵਧੀਆ ਇਹਨੇ ਝਾੜ ਦਿੱਤਾ ਆ। ਬਾਕੀ ਤੁਹਾਨੂੰ ਮੈਂ ਇਹਦੀ ਬਾਅਦ ਵਿੱਚ ਮੈਂਸ਼ਨ ਕਰਦਾ ਹਾਂ ਵੀ ਕਿੰਨੇ ਕੁਇੰਟਲ ਹੋਈ ਹੈ ਤਿੰਨ ਕਨਾਲ ਦੇ ਵਿੱਚੋਂ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਬੋਰਿਆਂ ਦੇ ਵਿੱਚ ਪਾਤੀ ਹੈ ਜੀ, ਪਾ ਕੇ ਇਹਦਾ ਵੇਟ ਕਰ ਲਿਆ ਹੈ ਜੀ। ਵੇਟ ਇੱਦਾਂ ਕੀਤਾ ਵੀ ਇੱਕ ਪੀਪਾ ਆਪਾਂ ਪੂਰੀ ਤਰ੍ਹਾਂ ਉਹਨੂੰ ਉੱਤੋਂ ਤੱਕ ਭਰ ਕੇ ਅਤੇ ਪਿੰਡ ਜਾ ਕੇ, ਸਾਡੇ ਕੋਲ ਕੰਡਾ ਤਾਂ ਇੱਥੇ ਹੈ ਨਹੀਂ, ਅਤੇ ਉਹਨੂੰ ਪੂਰਾ ਉੱਤੋਂ ਤੱਕ ਬਰਾਬਰ ਕਰਕੇ ਅਤੇ ਉਹਦਾ ਵੇਟ ਕਰਕੇ ਲੈਣ ਤਾ, ਅਤੇ ਉਹਦੇ ਨਾਲ ਬਾਅਦ 'ਚ ਭਰ ਭਰ ਕੇ ਅਤੇ ਮਤਲਬ ਬੋਰਿਆਂ ਦੇ ਇਹਨਾਂ ਦੇ ਵਿੱਚ ਅਸੀਂ ਉਹਨੂੰ ਟਰਾਂਸਫਰ ਕਰਤਾ। ਅਤੇ ਪੀਪਿਆਂ ਦੇ ਹਿਸਾਬ ਨਾਲ ਇਹ ਮਤਲਬ ਸਾਢੇ ਚਾਰ ਤੋਂ ਥੋੜ੍ਹੀ ਜਿਹੀ ਟੱਪਦੀ, ਚਾਰ ਕੁਇੰਟਲ ਅਤੇ ਕੋਈ ਤਰਵੰਜਾ ਚੁਰੰਜਾ ਕਿੱਲੋ ਦੇ ਲਾਗੇ ਚਾਗੇ ਹੋਈ ਹੈ ਜੀ ਇਹ। ਅਤੇ ਜਿਵੇਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਜੇ ਅਸੀਂ ਇਹਨੂੰ ਸੁਹਾਗੇ ਦੇ ਅੱਗੇ ਬੀਜਦੇ ਤਾਂ ਇਹਦਾ ਰਿਜ਼ਲਟ ਮੇਰੇ ਹਿਸਾਬ ਨਾਲ ਡੇਢ ਗੁਣਾ ਹੋਰ ਹੋ ਜਾਣਾ ਸੀਗਾ, ਫਿਰ ਭਾਵੇਂ ਇਹ ਛੇ ਦੇ ਲਾਗੇ ਚਾਗੇ ਜਾਂ ਛੇ ਤੋਂ ਟੱਪਦੀ ਬਸ। ਹਾਂ, ਬਾਕੀ ਇਹ ਗੱਲ ਤੁਹਾਡੇ ਨਾਲ ਸਾਰੀ ਸ਼ੇਅਰ ਕਰਨੀ ਸੀ ਵੀ ਇਹਦਾ ਜੇ ਮਤਲਬ ਜਿਵੇਂ ਕਿ ਮੈਂ ਤਾਂ ਬੀਜ ਬਹੁਤ ਮਹਿੰਗਾ ਲਿਆ, ਜੇਕਰ ਕਿਸੇ ਭੈਣ ਭਾਈ ਨੂੰ ਇਹਦੇ ਬੀਜ ਦੀ ਜ਼ਰੂਰਤ ਹੋਊਗੀ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਲੇ ਅਤੇ ਉਹਨਾਂ ਨੂੰ ਬੀਜ ਪ੍ਰੋਵਾਈਡ ਕਰਾ ਦਿਆਂਗਾ। ਅਤੇ ਇਹ ਨਹੀਂ ਵੀ ਜਿਵੇਂ ਮੈਂ ਬਹੁਤ ਮਹਿੰਗਾ ਲਿਆ, ਬਹੁਤ ਮਹਿੰਗਾ ਨਹੀਂ, ਬਿਲਕੁਲ ਜੈਨੂਅਨ ਰੇਟ 'ਤੇ। ਜੇਕਰ ਕੋਈ ਵੀਰ ਭਰਾ ਪੈਸੇ ਨਾ ਵੀ ਦੇ ਸਕੂ, ਉਹ ਵੀ ਮੇਰੇ ਕੋਲ ਬੀਜ ਲੈ ਸਕਦਾ ਥੋੜ੍ਹਾ ਬਹੁਤਾ। ਅਤੇ ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਤਰਵੰਜਾ ਇਕਵੰਜਾ ਨੌ ਚੁਰਾਸੀ, ਅਠਾਨਵੇਂ ਇੱਕ ਤਰਵੰਜਾ ਇਕਵੰਜਾ ਨੌ ਚੁਰਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।